ਖੜ੍ਹਾ ਹੋ ਗਿਆ। ਮੈਂ ਕਿਹਾ ਖੜ੍ਹਾ ਹੋ, ਮੈਂ ਵੀ ਖੜ੍ਹਾ ਹੋ ਗਿਆ। ਕਹਿੰਦਾ ਗੱਲ ਸੁਣ। ਉਹ ਤਿੰਨ ਚਾਰ ਬੰਦੇ ਬੈਠੇ ਸੀ, ਮੈਂ ਉਸ ਪਾਸੇ ਲੈ ਗਿਆ। ਕਹਿੰਦਾ ਤੇ ਗੱਲ ਆਇਆ, ਭੇਜਿਆ ਤਾਂ ਮੈਨੂੰ ਸੁਖਬੀਰ ਨੇ ਸੀਗਾ, ਮੈਂ ਤਾਂ ਤੁਹਾਨੂੰ ਦੇਖਣ ਆਇਆ ਸੀ ਤੁਹਾਡੇ 'ਚ ਕਿੰਨਾ ਕੁ ਦਮ ਹੈ। ਹੈਂ? ਤੇ ਦਮ ਤਾਂ ਮੈਂ ਸਾਡੇ ਜਿੰਨਾ ਕੁ ਹੈਗਾ ਤੁਹਾਨੂੰ ਪਤਾ ਹੀ ਹੈ।
ਮੈਨੂੰ ਤਾਂ ਲੱਗਦਾ ਤੁਹਾਡੇ ਕਹੇ ਤੋਂ ਬਦਲ ਗਿਆ ਆਪਦੀ ਸੇਫ ਸਾਈਡ ਕਰਨ ਲਈ ਨਾ, ਵੀ ਅਕਵਰਡ ਹੋਊ ਪੋਜੀਸ਼ਨ, ਮੇਰੇ ਤੇ ਤਵਾ ਲਾਉਣਗੇ। ਜੇ ਜੀ ਕਿਸਮ ਹੈ, ਮਤਲਬ ਇਹ ਹੈ ਇਹਨਾਂ ਨੇ ਸਰ ਮੇਰਾ ਉਹ ਕਰ ਦੇਣਾ ਜੁਲੀਆ ਤਪੜਾ ਸਾਹਿਬ।
ਜਲੂਸ ਕੱਢਣਗੇ। ਕਹਿੰਦਾ ਫਿਰ ਹੁਣ ਆਇਆ ਬੈਠੋ ਨਾ, ਡਟ ਕੇ ਖੜ੍ਹੇ ਹੋ। ਮੈਂ ਹਾਂ ਡਟੇ ਹਾਂ ਅਸੀਂ ਤਾਂ, ਡਟ ਕੇ ਖੜ੍ਹੇ ਹੋਵਾਂਗੇ। ਚੱਲ ਕਹਿ ਕੇ ਤੇ ਬਾਹਰ ਆ ਗਿਆ।
ਜੀ।
ਤੇ ਚਲੋ ਭਾਈ ਫਿਰ ਅਸੀਂ
ਚਲੋ ਹੁਣ ਆਪਣਾ ਮੇਰਾ ਖਿਆਲ ਇੱਕ ਰਾਊਂਡ ਫੇਰ ਮਿਲਣਾ ਪਊ ਤੁਹਾਨੂੰ।
ਹਾਂ, ਹਾਂ।
ਟਾਈਮ ਕਾਫੀ ਹੋ ਗਿਆ, ਮੈਂ ਵੀ ਜਾਣਾ ਹੈ ਕੁਛ ਉੱਥੇ ਪਟਿਆਲੇ ਨਾ ਸ਼ਡਿਊਲ ਜੀ ਰੱਖੀ ਹੋਈ ਹੈ।
ਅੱਛਾ, ਅੱਛਾ।
ਤੇ ਬਾਕੀ ਆਪਾਂ ਫੇਰ ਸਹੀ ਕਰ ਲਾਂਗੇ।
ਹਾਂ।
ਇੱਥੇ ਤਾਂ ਮੈਂ ਆਉਂਦਾ ਰਹਿੰਦਾ ਵੈਸੇ, ਇਹਨਾਂ ਕੋਲੇ ਵੱਜਦਾ ਰਹਿੰਦਾ ਚੱਕਰ।
ਅੱਛਾ, ਇਹ YouTube ਤੇ ਤੁਸੀਂ ਫਿਰ ਪਾਓਗੇ, ਹੈਂ?
ਹਾਂ, YouTube ਤੇ ਪਾਉਂਦੇ ਆ ਜੀ। ਹਾਂ, ਵਿੱਚ ਦੀ ਮੈਨੂੰ ਲੱਗਦੀ ਹੈ ਵੀ ਥੋੜੇ ਮਿੰਟਾਂ ਦੀ ਨਾ। ਨਹੀਂ, ਹੁਣ ਤੱਕ ਮੈਂ ਚੈੱਕ ਕਰ ਲਿਆ ਸੀਗਾ, ਉੱਥੋਂ ਰਿਸੀਵਰ ਪਤਾ ਨਹੀਂ ਕਿਹੜੇ ਹਿਸਾਬ ਨਾਲ ਬੰਦ ਹੋ ਗਿਆ।
ਇਹ ਫਿਰ ਉਹ ਕਰ ਲਾਂਗੇ ਆਪਾਂ। ਇਹ ਜਦੋਂ ਪਾਓਗੇ ਮੈਨੂੰ ਦੱਸਿਓ, ਆਊਗਾ YouTube ਤੇ ਨਾ?
ਹਾਂ, ਹਾਂ, ਹਾਂ।
ਫਿਰ ਆਪਾਂ ਵੀ ਉਸ ਤੇ ਬੜੀਆਂ ਫਿਰ ਇਹ ਖਾਲੜੇ ਵਾਲਿਆ ਵੀ।